ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਆ ਜੀ ਤੁਹਾਡਾ ਆਪਣੇ YouTube channel ਤੇ। ਹੋਰ ਭਰਾ ਠੀਕ ਠਾਕ ਸਾਰੇ? ਆ ਬੈਠੀ ਆ ਇੱਥੇ ਖੂੰਜੇ 'ਚ ਲੱਗੀ। ਇਹਦੀ ਜਾਣੀ ਕਿ ਤੁਸੀਂ ਮੰਨ ਕੇ ਚੱਲੋ ਬਈ ਢਾਈ ਤਿੰਨ ਕਿਲੋ ਫੀਡ ਖਾ ਜਾਂਦੀ ਇਹ ਬੜੇ ਆਰਾਮ ਨਾਲ। ਕਿੱਲੋ ਨੂੰ ਤਾਂ ਕੋਈ ਮੰਨਦੀ ਨਹੀਂ, ਦੋ ਕੁ ਮਿੰਟਾਂ 'ਚ ਹੀ ਇਹ ਨਿਬੇੜਾ ਕਰ ਦਿੰਦੀ ਆ, ਫਿਰ ਅੱਧਾ ਬਾਅਦ 'ਚੋਂ ਪਾਉਣਾ ਪੈਂਦਾ। ਇਹਦੀ ਵੀ ਹੁਣ ਦਵਾਈ ਚਲਾਤੀ, ਦਵਾਈ ਵੀ ਤੁਹਾਨੂੰ ਦਿਖਾ ਦਿੰਦੇ ਆ ਭਾਈ, ਦਵਾਈ ਮੰਗਾ ਲਈ ਆ। ਤੇ ਬਾਕੀ ਵੱਡੀਆਂ ਬੈਠੀਆਂ ਨੇ। ਕਹਾੜੇ ਵਾਲੀ ਨੇ ਪਰਸੋਂ ਹੀਟ ਕੱਢੀ ਸੀਗੀ, ਇਹਦਾ ਡੇਟ ਲਿਖ ਲਈ ਆ, ਆਉਂਦੀ ਹੀਟ ਲਵਾ ਦਾਂਗੇ ਇਹਨੂੰ, ਕਿਉਂਕਿ ਪਹਿਲੀ ਹੀਟ ਆਪਾਂ ਛੱਡਣੀ ਹੁੰਦੀ ਆ, ਜ਼ਰੂਰੀ ਆ। ਤੇ ਮਹੀਨਾ ਹੋਇਆ ਇਹਨੂੰ ਸੂਈ ਨੂੰ, ਮਹੀਨੇ ਦੇ ਏੜ ਗੇੜ ਹੋਣ ਵਾਲਾ ਹੋਊਗਾ, ਛੱਬੀ ਸਤਾਈ ਦਿਨ। ਇਹ ਪਰਸੋਂ ਬੋਲੀ ਸੀਗੀ, ਪੂਰੀ ਐਨ ਰਿੰਗ ਕੇ ਬੋਲਦੀ ਸੀ, ਨਾਲੇ ਤਾਰਾਂ ਪੂਰੀਆਂ ਐਨ ਸਾਫ਼ ਸੀਗੀਆਂ ਇਹਦੀਆਂ। ਤੇ ਹੁਣ ਆਉਂਦੀ ਹੀਟ ਇਹਨੂੰ ਲਵਾ ਦਾਂਗੇ ਆਉਂਦੇ ਬਾਈਏ ਤੇ, ਨਾਲੇ ਦਿਨਾਂ ਦਿਨਾਂ 'ਚ ਲੱਗ ਜੂ। ਕਾਲੀ ਹੁਣ ਭਰਨ ਲੱਗੀ ਆ ਥੋੜ੍ਹੀ ਜਿਹੀ ਦਲੀਏ ਨਾਲ, ਪਹਿਲਾਂ ਤਾਂ ਬਾਹਲੀ ਹੱਡ ਜੇ ਕੱਢ ਗਈ ਸੀਗੀ, ਤੇ ਹੁਣ ਵਧੀਆ ਹੋ ਗਈ ਆ, ਓਕੇ ਆ ਰਿਪੋਰਟ। ਤੇ ਪਿੱਦੀ ਨੂੰ ਵੀ ਚੈੱਕ ਕਰਾਉਂਦੇ ਆ। ਬਸ ਖਾਨ ਨੂੰ ਉੱਦਣ ਦਾ ਕਿਹਾ ਹੋਇਆ ਸੀਗਾ ਭਾਈ ਆ ਜਾ, ਤੇ ਨਾਲੇ ਸਿੰਗ ਦਾਗਣੇ ਆ। ਖਾਨ ਕਹਿੰਦਾ ਮੈਂ ਇਕੱਲਾ ਯਾਰ, ਨਾਲ ਦਾ ਮੁੰਡਾ ਹਟ ਗਿਆ ਹੁਣ, ਤੇ ਉਹਦੇ ਕਰਕੇ ਖਾਨ ਨੂੰ ਵਿਹਲ ਨਹੀਂ ਸੀਗਾ। ਬਸ ਕਰਦੇ ਆ ਇਹਦਾ ਵੀ ਹੱਲ, ਫਿਰ ਚੈੱਕ ਪਾਸ ਕਰਾਉਣੇ ਆ ਇਹਨੂੰ। ਮੇਰੇ ਕੰਨੀ ਤਾਂ ਕਨਫਰਮ ਹੀ ਆ ਇਹ। ਤੇ ਹੁਣ ਥੋੜ੍ਹੀ ਥੋੜ੍ਹੀ ਜਿਹੀ ਅੱਜ ਚਮਕਾਰਾ ਜਿਹਾ ਪੈਂਦਾ ਯਾਰ ਧੁੱਪ ਦਾ, ਕੀ ਵੀਡੀਓ ਬਣਾਈਏ ਕੀ ਨਾ, ਉਹਦੇ ਕਹਿਣ ਵਾਂਗੂ ਅੰਦਰ ਹੀ ਬੁਰਾ ਹਾਲ ਆ, ਨਿਕਲੇ ਹੀ ਅੱਜ ਆ ਚੱਜ ਨਾਲ ਜਾਣੀ ਕਿ ਕਹਿ ਦਈਏ ਟਾਈਮ ਨਾਲ। ਤੇ ਦਵਾਈਆਂ ਜਿਹੜੀਆਂ ਮੰਗਾਈਆਂ ਸੀ ਬਾਈ, ਉਹ ਤੁਹਾਨੂੰ ਦਿਖਾ ਦਿੰਨੇ ਆ। ਤੇ ਆਹ ਦੇਖੋ, ਇਹ ਆਹ ਦਵਾਈ ਆ ਭਰਾ, ਇਹਦਾ ਨਾਮ ਆ ਜੀ ਅੱਡਰ। ਤੇ ਇਹਦੇ 'ਤੇ ਪੰਜਾਬੀ 'ਚ ਵੀ ਲਿਖਿਆ ਹੋਇਆ, ਜੇ ਕਿਸੇ ਨੂੰ ਆਹ ਦੇ ਸਮਝ ਆਵੇ, ਵੈਸੇ ਤਾਂ ਵਧੀਆ ਦਿਖ ਰਿਹਾ। ਛੋਟਾ ਹੋਇਆ ਥਣ ਲੇਵਾ, ਘੱਟ ਦੁੱਧ ਵਾਲੇ ਥਣ ਨੂੰ ਪੂਰਾ ਬਰਾਬਰ ਕਰਨ ਲਈ, ਲੰਬੇ ਥਣ ਅਤੇ ਵਧੀਆ ਲੇਵਾ ਬਣਾਉਣ ਲਈ, ਸਫਲ ਨਤੀਜਿਆਂ ਲਈ ਜੀ ਆਰਡਰ ਸੂਣ ਤੋਂ ਵੀਹ ਦਿਨ ਪਹਿਲਾਂ ਜਾਣੀ ਕਿ ਸ਼ੁਰੂ ਕਰਨੀ ਆ। ਇਹ ਬਾਈ ਜਿਵੇਂ ਥਣ ਘੱਟ ਜਾਂਦਾ ਵਾ ਹੈ ਨਾ, ਤੇ ਉਹਦੇ ਲਈ ਆ ਇਹ ਵੀ ਜਿਹਦਾ ਮਸਟੈਡਸ ਨਾਲ ਥਣ ਛੋਟਾ ਹੋ ਗਿਆ, ਲੇਵਾ ਚੜ੍ਹ ਗਿਆ, ਤੇ ਸੂਣ ਸਾਰ ਬਰੋਬਰ ਕਰ ਦੂਗੀ ਇਹ। ਆਪਾਂ ਪਰਖੀ ਹੋਈ ਹੈ, ਜਾਣੀ ਕਿ ਵਰਤੀ ਹੋਈ ਆ ਦਵਿੰਦਰ ਬਾਈ ਨੇ। ਦੋ ਜਾਣੀ ਕਿ ਦੁੱਲ ਗਾਂ ਸੀਗੀ ਬਾਈ ਕੋਲੇ, ਉਹਦਾ ਇੱਕ ਸੂਆ ਤਾਂ ਐਂ ਚਲਾਤਾ ਸੀਗਾ ਵੀ ਇੱਕ ਪਹਿਲਾਂ ਇੱਕ ਮਰਿਆ ਸੀਗਾ, ਫਿਰ ਦੂਜੇ ਸੂਏ ਦੂਜਾ ਮਰ ਗਿਆ। ਬਾਈ ਨੇ ਤਾਂ ਅੱਜ ਹੀ ਛੱਡੀ ਹੋਈ ਸੀ। ਗੱਲ ਕਰ ਵੀ ਇਹ ਦਵਾਈ ਦੇਣ ਨਾਲ ਚੱਲ ਪਏ, ਜਮਾਂ ਗੁੱਠਾਂ ਖਤਮ ਹੋ ਗਈਆਂ ਸੀ ਅੰਦਰੋਂ ਥਣਾਂ ਦੀਆਂ, ਮੂਹਰਲਿਆਂ ਦੀਆਂ। ਤੇ ਜਿੱਦਾਂ ਇਹ ਦਵਾਈ ਦੇ ਕੇ ਗਾਂ ਉਹ ਸੂਈ ਆ, ਤੁਸੀਂ ਇਹ ਹਿਸਾਬ ਲਾ ਲਓ ਵੀ ਯਾਰ ਮਗਰਲੇ ਹਜੇ ਫਿੱਕੇ ਸੀ ਥਣ, ਮੂਹਰਲਿਆਂ 'ਚ ਇੰਨਾ ਪ੍ਰੈਸ਼ਰ ਸੀ ਜਿਹੜੇ ਬੰਦ ਸੀਗੇ।
ਅਤੇ ਮੈਂ ਤਾਂ ਇਹ ਲੈ ਕੇ ਆਇਆ ਕਿਉਂਕਿ ਵਰਤ ਲਈ ਆ ਇਹ, ਅਤੇ ਇਹਦੇ ਵਿੱਚ ਸਰਿੰਜ ਆਪਾਂ ਨਵੀਂ ਪਾਈ ਆ ਇਹ ਪੰਜ ਐਮ ਐਲ ਵਾਲੀ। ਅਤੇ ਇਹ ਦਵਾਈ ਵੀਰੇ ਤੁਸੀਂ ਇਹ ਦੇਖਣਾ ਵਾ ਵੀ ਫੋਨ ਲਾ ਕੇ ਮੈਂ ਪਰਚਾ ਇਹਦੇ ਨਾਲ ਪਾ ਦੂੰਗਾ, ਕਿਉਂਕਿ ਇਹ ਦਵਾਈ 'ਤੇ ਆ ਵੀਡੀਓ ਸਪੈਸ਼ਲ। ਅਤੇ ਉਹਨਾਂ ਨੂੰ ਇਹ ਫੋਨ ਲਾ ਕੇ ਪੁੱਛਣਾ ਬਾਈ ਜੀ ਵੀ ਤੁਹਾਡੀ ਦਵਾਈ ਸਾਡੇ ਏਰੀਏ 'ਚ ਆਉਂਦੀ ਕਿੱਥੇ ਆ। ਕਿਸੇ ਵੀ ਵੀਰ ਨੇ ਜਿਹਨੂੰ ਵੀ ਫੋਨ ਲਾਉਣਾ ਉਹਨਾਂ ਨੂੰ ਬਸ ਇਹ ਪੁੱਛਣਾ ਵੀ ਇਹ ਦਵਾਈ ਆਉਂਦੀ ਸਾਡੇ ਏਰੀਏ 'ਚ ਕਿੱਥੇ ਆ। ਭਰਾ ਆਪਣੇ ਇਹ ਦੇਖ ਲਿਓ, ਮੈਨੂੰ ਨਾ ਫੋਨ ਲਾਈ ਜਾਇਓ ਵੀ ਬਾਈ ਕਿੱਥੋਂ ਲਿਆਂਦੀ ਆ, ਕਿੱਥੋਂ ਲਿਆਂਦੀ ਆ, ਕਿਉਂਕਿ ਬਾਈ ਇਹ ਪਤਾ ਕੀ ਚੱਕਰ ਆ, ਇਹ ਆਉਂਦੀ ਏਰੀਏ ਬਾਏ ਏਰੀਏ 'ਚ ਆ, ਇਹ ਆਮ ਮੈਡੀਕਲ ਵਾਲਾ ਨਹੀਂ ਰੱਖਦਾ ਹੈਗਾ। ਇਹ ਜਾਣੀ ਕਿ ਮੇਨ ਮੇਨ ਜਗ੍ਹਾ 'ਤੇ ਜਾਂਦੇ ਨੇ ਇਹ, ਉੱਥੋਂ ਉੱਥੋਂ ਮਿਲਦੀ ਆ ਇਹ ਮੇਨ ਮੇਨ ਜਗ੍ਹਾ ਤੋਂ, ਤਾਂ ਕਰਕੇ ਆ। ਅਤੇ ਹੋਰ ਬਾਈ ਮੈਨੂੰ ਪੁੱਛਿਓ ਬਾਈ ਕਿੱਥੋਂ ਲਿਆਂਦੀ ਸੀ ਹੈ ਨਾ, ਅਤੇ ਇਹ ਚੱਕਰ ਆ, ਮੈਂ ਤਾਂ ਹੀ ਤੁਹਾਨੂੰ ਸਪੈਸ਼ਲ ਕਹਿ ਰਿਹਾ ਇਹ। ਅਤੇ ਆਹ ਹੈਗੀ ਆ ਜੀ ਜੀ ਮੈਟਰੀ ਇਹਦੀ ਲਕੋਰੀਏ ਦੀ, ਇਹ ਆਹ ਦੇ ਅੰਦਰੋਂ ਰਾਹ ਆਉਣੀ। ਅਤੇ ਆ ਆ ਵੀ ਇਹਦੇ ਪਿੱਛੇ ਲਿਖਿਆ, ਪਸ਼ੂ ਦੇ ਔਖਾ ਸੂਣ ਜਾਂ ਜੇਰ ਪੂਰੀ ਤਰ੍ਹਾਂ ਨਾ ਪੈਣ ਕਾਰਨ ਬੱਚੇਦਾਨੀ ਵਿੱਚੋਂ ਰਾਧ ਜਾਂ ਪੀਲਾ ਰੇਸ਼ਾ ਵਗਦੇ ਰਹਿਣਾ। ਇਹਦੇ ਸੇਮ ਹੀ ਆ ਆਪਣੇ ਵਾਲੀ ਦੇ, ਇਹਦੇ ਲਕੋਰੀ ਵਾਲੀ ਦੇ ਜਮਾਂ ਇਹੀ ਪੁਜੀਸ਼ਨ ਹੈ ਇਹਦੀ। ਅਤੇ ਉਹ ਕਹਿੰਦੇ ਬਸ ਆਹ ਥੱਲੇ ਬਾਈ ਨੇ ਲਿਖਿਆ ਵੀ ਹੋਇਆ ਇੱਕ ਨੰਬਰ ਲਕੋਰੀਆ। ਅਤੇ ਇਹ ਦੋ ਦਿੱਤੀਆਂ ਨੇ ਬਾਈ ਨੇ, ਇੱਕ ਰਿਪੀਟ ਦੀ ਦਿੱਤੀ ਆ, ਤੁਹਾਨੂੰ ਉਹ ਵੀ ਦਿਖਾ ਦਿੰਦਾ ਮੈਂ। ਅਤੇ ਰਿਪੀਟ ਵਾਲੀ ਆਹ ਪਈ ਆ, ਆਹ ਦੇ ਇਹਦੇ ਨਾਲ ਹੀ ਬਾਈ ਕਹਿੰਦਾ ਸੀ ਵੀ ਇਹ ਚਲਾ ਦਿਓ, ਇਹ ਖੜ੍ਹ ਜਾਓ ਰਹਿਣ ਲਈ, ਆਹ ਲਿਖਿਆ ਹੋਇਆ ਥੱਲੇ ਇਹਦੇ। ਅਤੇ ਇਹ ਹੈਗੀ ਆ ਜੀ ਰਿਪੀਆ, ਇਹ ਰਿਪੀਟਰ ਲਈ ਆ। ਮਾਦਾ ਪਸ਼ੂ ਤਕਰੀਬਨ ਹਰ ਵੀਹ ਦਿਨ ਬਾਅਦ ਵਾਰ-ਵਾਰ ਆਸ ਤਾਂ ਲੱਗਦਾ ਹੈ ਪਰ ਗਰਭ ਨਹੀਂ ਠਹਿਰਦਾ। ਅਤੇ ਇਹਦੇ ਦਸ ਦਸ ਤੌਕੇ ਦੇਣੇ ਆ, ਜਾਣੀ ਕਿ ਇਹ ਇਕੱਲੀ ਇਹਦੇ ਜਾਣੀ ਕਿ ਜਿਹੜੀ ਥਣ ਖੋਲ੍ਹਣ ਵਾਲੀ ਉਹਦੇ ਬਾਰਾਂ ਤੌਕੇ ਨੇ, ਬਾਕੀ ਦੋਨਾਂ ਦੇ ਦਸ ਦਸ ਨੇ। ਅਤੇ ਦੇ ਕੇ ਆਪਾਂ ਬਾਈ ਇਹਨੂੰ ਵੀ ਹੁਣ ਗੱਭਣ ਕਰਾਵਾਂਗੇ। ਅਤੇ ਹਾਰਮੋਨ ਜੇ ਲਾਉਣ ਨੂੰ ਜੀਅ ਨਹੀਂ ਕੀਤਾ ਯਾਰ, ਉਹ ਦੁੱਧ ਜਿਹਾ ਖਰਾਬ ਜਿਹਾ ਹੁੰਦਾ ਪੀਣ ਨੂੰ, ਕਾਹਨੂੰ ਹਰੇਕ ਦਾ ਜਵਾਕ ਪੀਂਦਾ ਵਾ, ਕਿਸੇ ਦਾ ਛੋਟਾ ਹੁੰਦਾ ਜਵਾਕ ਹੈ ਨਾ, ਆਪਣਾ ਮਨ ਜਿਹਾ ਨਹੀਂ ਮੰਨਿਆ ਹਾਰਮੋਨ ਲਾਉਣ ਨੂੰ, ਕੀ ਐਵੇਂ ਹੈ ਨਾ, ਅਤੇ ਗੈਰ ਕੁਦਰਤੀ ਆ ਕੰਮ ਆ ਜਾਂਦਾ ਉਹ। ਅਤੇ ਇੱਦੂ ਬਿਹਤਰ ਕੁਛ ਨਹੀਂ ਹੁੰਦਾ, ਕਿੰਨਾ ਖਾ ਜੂਗੀ ਖੜ੍ਹ ਕੇ ਯਾਰ, ਆਹ ਹੁਣ ਆਪੇ ਆਸ ਰਹਿ ਜੂਗੀ ਤਾਂ ਦੁੱਗਣੀ ਬਣ ਕੇ ਆਊਗੀ ਹੁਣ ਇਹ। ਅਤੇ ਇਹਦਾ ਹੁਣ ਚਲਾ ਤਾ ਵਾ, ਅਤੇ ਇਹਦੇ ਥਣ ਤੁਹਾਨੂੰ ਦਿਖਾਤਾ ਸੀ ਉੱਦਾਂ ਵਾਲੀ ਵੀਡੀਓ 'ਚ ਕਿੰਨਾ ਉੱਚਾ ਵਾ। ਅਤੇ ਹੁਣ ਆਹ ਦਵਾਈ ਨਾਲ ਫਰਕ ਪੈ ਜੂਗਾ, ਅਤੇ ਨਾਲੇ ਤੁਹਾਨੂੰ ਇਹਨੂੰ ਸੂਣ ਵੇਲੇ ਤਾਂ ਦਿਖਾਉਣਾ ਹੀ ਆ ਵੀ ਕਿਵੇਂ ਬਣ ਕੇ ਆਈ ਆ, ਤੁਹਾਨੂੰ ਆਪ ਨਹੀਂ ਪਤਾ ਲੱਗ ਜਾਣਾ। ਕਾਹਦਾ ਯਾਰ ਠੰਡ ਠੰਡ 'ਚ ਤਾਂ ਬੁਰਾ ਹੀ ਹਾਲ ਆ, ਨਾ ਪਸ਼ੂਆਂ ਥੱਲੇ ਸੁੱਕਦਾ, ਜੇ ਬਾਹਰ ਕੱਢਦੇ ਆ ਤਾਂ ਬਾਹਰ ਹਵਾ ਇੰਨੀ ਕੁ ਤੇਜ਼ ਆ, ਮੈਨੂੰ ਆਇਆ ਜਦ ਦੇ ਕਾਲੀ ਤੋਂ ਡਰਿਆ ਮੇਰਾ ਤਾਂ ਜੀਅ ਨਹੀਂ ਕਰਦਾ ਬਾਹਰ ਕੱਢਣ ਨੂੰ। ਇੱਦੂ ਬਿਹਤਰ ਦੋ ਦਿਨ ਅੰਦਰ ਹੀ ਠੀਕ ਆ। ਅਤੇ ਕਾਲੀ ਦੀ ਰਿਪੋਰਟ ਓਕੇ ਆ, ਜਿੰਨਾ ਘਾੜੇ ਵਾਲੀ ਚਾਰ ਥਣਾਂ 'ਚੋਂ ਦਿੰਦੀ ਆ, ਕਾਲੀ ਇੱਕ ਕਿੱਲੋ ਘੱਟ ਬਸ ਉਹ ਤਿੰਨ 'ਚੋਂ ਦੇਈ ਜਾਂਦੀ ਆ, ਆਪਣਾ ਵਧੀਆ ਸਰੀ ਜਾਂਦਾ ਭਰਾ। ਅਤੇ ਆਹ ਦੇਖ ਲਓ ਇੱਦੀ ਲੈਂਦੀ ਆ ਮੈਡਾਂ, ਆਹ ਨਿਸ਼ਾਨੀਆਂ ਨੇ ਬਾਈ ਗਾਂ ਦੀਆਂ, ਜਿਹੜੀ ਰਹਿ ਜਾਂਦੀ ਹੁੰਦੀ ਆ ਉਹਦਾ ਸਸਤਾ, ਉਹ ਸਸਤਾ ਆਉਣ ਜੇ ਵੱਧ ਲੱਗ ਜੂਗੀ ਜਿਹੜੀ ਗਾਂ ਰਹਿ ਜੂਗੀ।
ਇਹ ਕਈ ਬਰੀਕੀਆਂ ਨੇ, ਇੱਕ ਤਾਂ ਚਮਕ ਆਉਣ ਲੱਗ ਜੂ ਪਿੰਡੇ 'ਤੇ, ਅਤੇ ਇੱਕ ਉਹ ਗਾਂ ਵੱਧ ਸੌਂਊਗੀ ਜਾਂ ਜੇ ਬੈਠੀ ਹੋ ਤਾਂ ਸੁਸਤਾਊਗੀ ਐਂ ਲੰਬੀ ਪੈ ਕੇ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਇਹ। ਆਹ ਨਾੜਾਂ ਦੇਖ ਲਓ ਇਹਦੇ ਲੇਵੇ 'ਤੇ ਦਿਖਦੀਆਂ। ਇਹ ਪੂਰੀ ਵਧੀਆ ਬਣਨੀ ਆ ਇਹ ਜਿੱਦੇ ਆਪਣੇ ਕੋਲ ਸੂਈ। ਇਹਦੀ ਵੱਛੀ ਵੀ ਜੇ ਰੱਬ ਦੇ ਦੇਵੇ ਨਾ, ਪੂਰੀ ਵਧੀਆ ਸੇਲ ਕਰਾਂਗੇ ਉਹ ਐਨ ਦੁੱਧ ਚਵਾ ਕੇ। ਵੱਛੀ ਤਾਂ ਇਹਦੀ ਵੀ ਯਾਰ ਪੂਰੀ ਆਪਾਂ ਦੁੱਧ ਚਵਾ ਕੇ ਸੇਲ ਕਰਨੀ ਆ, ਕੋਈ ਓਹਲਾ ਨਹੀਂ ਹੈਗਾ। ਆਪਦਾ ਆਓ, ਦੋ ਡੰਗ ਚੋਵੋ। ਅਤੇ ਬਾਈ ਨੇ ਕਿਹਾ ਸੀ ਬਿਲਾਸਪੁਰ ਵਾਲੇ ਨੇ ਵੀ ਮੈਂ ਲੈ ਕੇ ਜਾਊਂਗਾ, ਅਤੇ ਬਾਈ ਦਾ ਮਨ ਨਾ ਬਣਿਆ ਐਂਡ 'ਤੇ ਹੈ ਨਾ, ਵੀ ਬਾਈ ਕੋਈ ਸੌ ਗੱਲਬਾਤ ਹੁੰਦੀ ਆ, ਅਤੇ ਫਿਰ ਆਪਾਂ ਵੀਡੀਓ ਪਾ ਦਾਂਗੇ, ਅਤੇ ਨਹੀਂ ਆਪਾਂ ਦੁੱਧ ਚਵਾ ਕੇ ਵੱਛੀ ਦੇਣੀ ਆ ਇਹਦੀ। ਅਤੇ ਭਾਈ ਇੰਨਾ ਦੁੱਧ ਆ ਇਹਦੇ ਥੱਲੇ, ਠੀਕ ਆ ਜੀ। ਅਤੇ ਕਹਾੜੇ ਵਾਲੀ ਦੇ ਪਹਿਲਾਂ ਮੇਰਾ ਟੀਕਾ ਲਵਾਉਣ ਨੂੰ ਜੀਅ ਕੀਤਾ ਸੀ, ਮੈਂ ਕਿਹਾ ਯਾਰ ਵੀ ਜਨਵਰੀ 'ਚ ਹੀ ਇਹਦੇ ਲਵਾ ਦਈਏ। ਮੈਂ ਲਾਲਚ ਜਿਹਾ ਕਰਨ ਲੱਗਿਆ ਜੀ, ਫਿਰ ਸਾਲਾ ਤਰਸ ਜਿਹਾ ਆ ਗਿਆ। ਮੈਂ ਕਿਹਾ ਯਾਰ ਛੱਡ, ਵੀ ਹਜੇ ਤਾਂ ਅੰਦਰ ਹੀ ਨਹੀਂ ਸੈੱਟ ਹੋਣਾ ਇਹ ਤਾਂ ਮਹੀਨੇ ਕੁ ਦੀ ਸੂਈ ਦਾ, ਵੀ ਆਉਂਦੀ ਜਾਣੀ ਕਿ ਹੀਟ 'ਤੇ ਰਖਾਵਾਂਗੇ। ਅਤੇ ਮੇਰਾ ਇਹ ਮਨ ਜਿਹਾ ਮੰਨਦਾ ਵੀ ਇਹਦੇ ਨਾਲ ਸੈਕਸਡ ਰਖਾ ਦਈਏ, ਅਤੇ ਕਿਉਂਕਿ ਫਿੱਟ ਫਾਟ ਆ, ਹਜੇ ਕੁਛ ਨਹੀਂ ਹੁੰਦਾ, ਨਾਲੇ ਜੋ ਕਿ ਦੇਖਿਆ ਜਾਊ ਵੀ ਰਹਿੰਦੀ ਆ ਕਿ ਨਹੀਂ। ਉਹ ਸਰਕਾਰੀ 'ਚ ਆਏ ਹੋਏ ਨੇ, ਉਹਨਾਂ 'ਚੋਂ ਲਿਖਾ ਰਖਾ ਦਾਂਗੇ। ਚਮਕ ਤਾਂ ਇਹਦੇ ਵੀ ਪਿੰਡੇ 'ਤੇ ਪੂਰੀ ਵਧੀਆ ਬਣਨ ਲੱਗ ਗਈ ਜਿੱਦਣ ਦਾ ਆਹ ਲੇਟੀ ਜਿਹੀ ਚਲਾਉਣ ਲੱਗੇ। ਅਤੇ ਬਾਕੀ ਕਾਲੀ ਹੁਣ ਅੱਗੇ ਨਾਲੋਂ ਭਰ ਗਈ ਆ, ਵਧੀਆ ਹੋ ਗਈ ਆ। ਅਤੇ ਜਦ ਆਪਾਂ ਮਸਟੈਟਸ ਦੀ ਇਹ ਦਵਾਈ ਵਰਤੀ ਆ ਬਾਈ ਡਾਕਟਰ ਗਰੇਵਾਲ ਦੀ, ਉਸ ਤੋਂ ਬਾਅਦ ਆਪਣਾ ਯਕੀਨ ਪੂਰਾ ਬਣ ਗਿਆ ਇਹ ਦਵਾਈ 'ਤੇ। ਅਤੇ ਕਿਸੇ ਵੀ ਵੀਰ ਨੇ ਲੈਣੀ ਆ, ਬਸ ਮੈਂ ਪਰਚਾ ਜਿਹਾ ਵਿੱਚ ਸ਼ੇਅਰ ਕਰ ਦਿੰਦਾ ਵਾਂ ਲਾ ਕੇ, ਅਤੇ ਉਹਦੇ 'ਤੇ ਬਾਈ ਇਹਨਾਂ ਦਾ ਫੋਨ ਨੰਬਰ ਆ, ਇਹਨਾਂ ਨੂੰ ਫੋਨ ਲਾ ਕੇ ਪੁੱਛੋ ਵੀ ਬਾਈ ਸਾਡੇ ਏਰੀਏ 'ਚ ਦਵਾਈ ਕਿੱਥੇ ਆਉਂਦੀ ਆ, ਠੀਕ ਆ ਜੀ। ਉਹ ਤੁਹਾਨੂੰ ਦੱਸ ਦੇਣਗੇ ਵੀ ਜਿਵੇਂ ਹੁਣ ਮੈਂ ਇੱਕ ਬਾਈ ਨੇ ਪੁੱਛਿਆ ਸੀ ਸਾਡੇ ਏਰੀਏ 'ਚ ਇੱਧਰਲੇ ਪਾਸੇ ਕਿੱਥੇ ਆਉਂਦੀ ਆ, ਇਹ ਵੀਰ ਕਹਿੰਦੇ ਵੀ ਮਲੇਰਕੋਟਲੇ ਆਉਂਦੀ ਆ, ਹੈ ਨਾ। ਉਹ ਤੁਹਾਨੂੰ ਮਲੇਰਕੋਟਲੇ ਸ਼ਹਿਰ ਆਉਣਾ ਪਊਗਾ ਸਪੈਸ਼ਲ, ਠੀਕ ਆ ਜੀ। ਅਤੇ ਇੱਦਾਂ ਹੀ ਇੱਕ ਬਾਈ ਨੇ ਉੱਧਰੋਂ ਦਵਾਈ ਸੀ, ਇੱਕ ਬਾਈ ਨੂੰ ਦਵਾਈ ਜੀ ਐਮ ਐਸ ਦੀ ਮਸਟੈਟਸ ਹੋ ਗਈ ਸੀਗੀ ਵੀਰੇ ਦੇ, ਅਤੇ ਉਹਦਾ ਪਿੰਡ ਮੇਰੇ ਹਿਸਾਬ ਨਾਲ ਬਾਈ ਦਾ ਖਣੀ ਯਾਰ ਆਹ ਧਰਮਕੋਟ ਕੰਨੀ ਸੀਗਾ ਸ਼ਾਇਦ, ਪਤਾ ਨਹੀਂ ਖਾਰੇ ਕੋਲੇ ਸੀ, ਐਂ ਜੇ ਬਾਈ ਦਾ ਮੈਂ ਭੁੱਲ ਗਿਆ ਹੁਣ ਕਿਹੜੇ ਏਰੀਏ 'ਚ ਸੀਗਾ। ਅਤੇ ਉਹਨਾਂ ਨੂੰ ਵੀ ਐਂ ਆਪਾਂ ਨ- ਪਰਚਾ ਸੈਂਡ ਕਰਤਾ ਸੀ WhatsApp 'ਤੇ, ਉਹਨਾਂ ਨੇ ਪੁੱਛਿਆ, ਉਹ ਕਹਿੰਦੇ ਵੀ ਤੁਹਾਡੇ ਆਹ ਪਿੰਡੋਂ ਮਿਲਦੀ ਆ, ਫਿਰ ਬਾਈ ਜਾ ਕੇ ਲੈ ਆਇਆ ਸੀਗਾ। ਇਹ ਆਮ ਮੈਡੀਕਲ ਵਾਲੇ ਰੱਖਦੇ ਨਹੀਂ ਵੀਰੇ, ਮੈਨੂੰ ਨਹੀਂ ਪਤਾ ਵੀ ਕਿਉਂ ਨਹੀਂ ਰੱਖਦੇ, ਪਰ ਰਿਜ਼ਲਟ ਐਡਾ ਤਕੜਾ ਯਾਰ, ਬਾਰਾਂ ਤੋਂ ਕੇ ਕੀ ਹੁੰਦੇ ਆ, ਅੱਧਾ ਪੌਣਾ ਐਮ ਐਲ ਬਣਦਾ ਵਾ, ਮੈਂ ਕਹਿੰਦਾ ਨਜ਼ਾਰੇ ਬੰਨ੍ਹ ਦਿੰਦੀ ਆ। ਸ਼ੀਸ਼ੀਆਂ ਸਾਰੀਆਂ ਪੰਦਰਾਂ ਐਮ ਐਲ ਦੀਆਂ ਨੇ ਇਹਨਾਂ ਦੀਆਂ, ਕਿਸੇ ਵੀ ਬਿਮਾਰੀ ਦੀ ਲਓਗੇ ਪੰਦਰਾਂ ਐਮ ਐਲ ਦੀ ਹੋਈ ਆ ਦਵਾਈ, ਛੋਟੀ ਜਿਹੀ ਬਸ। ਹੁਣ ਇਹਦੀ ਵੀ ਰਿਪੀਟਰ ਦੀ ਚਲਾਵਾਂਗੇ, ਨਾਲ ਇਹਦਾ ਲਕੋਰੀਆ ਠੀਕ ਹੋ ਜਾਊਗਾ, ਅਤੇ ਨਾਲ ਹੀ ਬਾਈ ਕਹਿੰਦਾ ਵੀ ਗੱਭਣ ਰਹਿ ਜੂਗੀ ਇਹ। ਬਾਕੀ ਵਧੀਆ ਚੱਲ ਰਿਹਾ ਜੀ, ਅਤੇ ਦੁੱਧ ਦੁੱਧ ਵਧੀਆ ਕੱਢੀ ਜਾਂਦੀਆਂ ਨੇ। ਅਤੇ ਕਾਲੀ ਹੁਣ ਬਹਿ ਗਈ ਆ ਆਰਾਮ ਨਾਲ। ਮੈਟ ਲਿਆਉਣੇ ਸ਼ੁਰੂ ਕਰਾਂਗੇ ਇਹਨਾਂ ਦੇ ਇੱਕ ਇੱਕ ਕਰਕੇ ਹੁਣ। ਆਹ ਸ਼ਾਇਦ ਆਉਂਦੀ ਫੀਡ 'ਤੇ ਇੱਕ ਦਾ ਮੰਗਾ ਲਾਂਗੇ, ਕਾਲੀ ਵਾਲੀ ਸਾਈਡੋਂ ਸ਼ੁਰੂ ਕਰ ਦਾਂਗੇ। ਅਤੇ ਉਹੀ ਮੈਂ ਤੁਹਾਨੂੰ ਕਿਹਾ ਸੀ ਵੀ ਸਿਆਲ ਜਿਹਾ ਕੱਢ ਕੇ ਫੇਰ ਲਿਆਵਾਂਗੇ, ਅਤੇ ਹੁਣ ਸੈਟਿੰਗ ਜਿਹੀ ਹੋ ਗਈ ਆ ਥੋੜ੍ਹੀ ਥੋੜ੍ਹੀ, ਅਤੇ ਹੁਣ ਇੱਕ ਇੱਕ ਮੈਟ ਲਿਆਉਂਦੇ ਆਵਾਂਗੇ। ਚਾਰ ਤਿੰਨ ਉੱਥੇ ਹੋਣਗੇ, ਇੱਕ ਇੱਕ ਇਹਨਾਂ ਨੂੰ ਹੋ ਜਾਊਗਾ, ਅਤੇ ਪੰਜ ਮੈਟ ਆਉਣਗੇ।
ਹੁਣ ਸਵੇਰ ਦੀਆਂ ਬੈਠੀਆਂ ਨੇ ਇਹ, ਪਹਿਲਾਂ ਤਾਂ ਉੱਠ ਉੱਠ ਖੜੀਆਂ, ਗੋਹਾ ਗੋਹਾ ਹਟਾਤਾ ਸੀਗਾ ਅਤੇ ਹੁਣ ਆਰਾਮ ਨਾਲ ਬੈਠੀਆਂ ਨੇ। ਅਤੇ ਬਸ ਬਾਈ ਬਣਿਆ ਵੀ ਬਸ ਇਹ ਦੇਖ ਲਿਓ ਵੀ ਫੋਨ ਉਹਨਾਂ ਨੂੰ ਉਹਨਾਂ ਦੇ ਪਰਚੇ 'ਤੇ ਲਾ ਲਿਓ ਭਰਾ ਬਣਿਆ। ਅਤੇ ਆਹ ਦਵਾਈਆਂ ਤੁਹਾਨੂੰ ਦਿਖਾਤੀਆਂ ਨੇ, ਆਹ ਲਕੋਰੀਏ ਦੀ ਆ ਅਤੇ ਉਹਨਾਂ ਨੇ ਤੁਹਾਨੂੰ ਦੱਸ ਹੀ ਦੇਣਾ, ਆਪਣੇ ਦਿਖਾਉਣ ਨਾਲ ਤਾਂ ਕੀ ਹੁੰਦਾ, ਆਪਾਂ ਜਾਣੀ ਤੁਹਾਨੂੰ ਇਹ ਦੱਸਤਾ ਵੀ ਭਰਾਵਾ ਆਪਾਂ ਆਹ ਦੇ ਰਹੇ ਹਾਂ ਹੁਣ। ਅਤੇ ਆਹ ਜੀ ਆਰਡਰ ਆ ਅਤੇ ਆਹ ਜਿਹੜੀ ਰਿਪੀਟ ਤੋਂ ਆ, ਜਿਹਨੇ ਕਈਆਂ ਦੇ ਰਿਪੀਟ ਵੀ ਮਾਰ ਜਾਂਦੀਆਂ ਨੇ, ਅਤੇ ਇਹ ਫਿਰ ਲਕੋਰੀ ਵਾਲੀ ਤਾਂ ਮਾਰਦੀ ਰਿਪੀਟ ਹੁੰਦੀ ਹੈ, ਇਹ ਬਾਈ ਨੇ ਤਾਂ ਨਾਲ ਲਾਈ ਆ, ਵੀਰਾ ਕਹਿੰਦਾ ਵੀ ਇਹਦੇ ਨਾਲ ਹੀ ਇਹ ਰਹਿ ਜੂਗੀ। ਅਤੇ ਆਪਾਂ ਨੂੰ ਹੋਰ ਕੀ ਚਾਹੀਦਾ ਯਾਰ। ਹਾਰਮੋਨ ਲੱਗਣੇ ਸੀਗੇ ਇਹਦੇ ਦੋ ਵਾਰੀ ਦੇ ਬਾਰਾਂ ਸੌ ਦੇ, ਅਤੇ ਲੇਟੀ ਲਟਰ ਪਟਰ ਹੋਰ ਸਾਰਾ ਕੁਛ ਨਾਲ ਚਲਾ ਕੇ ਇਹ ਆਪਾਂ ਨੂੰ ਜੇ ਹਾਰਮੋਨ ਲਾ ਕੇ ਵੀ ਦੁੱਧ ਚਲਾਉਂਦੇ ਸੱਤ ਅੱਠ ਕਿੱਲੋ ਦੁੱਧ ਇਹਨੇ ਪਹਿਲਾਂ ਤਿੰਨ ਚਾਰ ਹਜ਼ਾਰ ਖਾਣਾ ਸੀ, ਫੇਰ ਲੱਗਣਾ ਸੀ। ਕਿੱਥੇ ਆ ਇੱਕ ਸੌ ਵੀਹ ਵੀਹ ਰੁਪਈਏ ਦੀਆਂ ਸ਼ੀਸ਼ੀਆਂ ਆਈਆਂ ਨੇ ਇਹ, ਇਹਨਾਂ ਨਾਲ ਜੇ ਚਾਹੇ ਦੋ ਸ਼ੀਸ਼ੀਆਂ ਪੀ ਜਾਵੇ ਕੋਈ ਚੱਕਰ ਨਹੀਂ, ਅਤੇ ਇਹਦਾ ਠੀਕ ਹੋ ਜਾਊਗਾ। ਅਤੇ ਜਿਹੜਾ ਮਿਨਰਲ ਮਿਕਸਚਰ ਪਾਉਣਾ ਉਹ ਤਾਂ ਫਿਰ ਆਪਾਂ ਗਿਣਦੇ ਨਹੀਂ ਹੈਗੇ, ਕਿਉਂਕਿ ਉਹ ਤਾਂ ਹਰੇਕ ਡੰਗਰ ਦੀ ਹੈ ਨਾ ਨੀਡ ਆ, ਉਹ ਤਾਂ ਵੀ ਹਰੇਕ ਨੂੰ ਪਾਉਣਾ ਹੀ ਪੈਣਾ। ਅਤੇ ਬਾਈ ਇੰਨੇ ਨਾਲ ਬਈ ਆਪਣਾ ਵਧੀਆ ਚੱਲ ਪਊਗਾ ਹੁਣ। ਅਤੇ ਬਾਕੀ ਫਿਰ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਚਮਕਾਰਾ ਜਿਹਾ ਤਾਂ ਅੱਜ ਵੱਜਦਾ ਯਾਰ। ਅਤੇ ਆਹ ਹੁਣ ਉੱਠ ਖੜੀ ਹੰਟਰ ਵਾਲੀ ਓਏ, ਆਹ ਦੇਖ ਲਓ, ਦੋ ਮਹੀਨੇ ਸਿਰਫ ਇਹ ਛੇ ਪੰਜ ਜਾਂ ਛੇ ਦਿਨ ਦੀ ਹੋਈ ਆ, ਅਤੇ ਗਰੋਥ ਦੇਖ ਲਓ ਤੁਸੀਂ, ਲੰਬਾਈ ਦੇਖ ਲਓ ਇਹਦੀ। ਅਤੇ ਹਜੇ ਇਹਨੇ ਤਿੰਨ ਮਹੀਨੇ 'ਤੇ ਜਾ ਕੇ ਦੁੱਧ ਛੱਡਣਾ, ਉਦੋਂ ਬਾਅਦ ਕੋ ਖੁੱਲ੍ਹ ਕੇ ਹੋਰ ਭੁੱਖ ਲੱਗੂ ਇਹਨੂੰ, ਹਜੇ ਤਾਂ ਦੁੱਧ ਕਰਕੇ ਘੱਟ ਲੱਗਦੀ ਆ, ਪਰ ਫੀਡ ਬਹੁਤ ਖਿੱਚਦੀ ਆ। ਅਤੇ।